ਹਾਂਜੀ।
ਅਬੋਹਰ ਕਿੰਨੂ ਮੰਡੀ ਤੋਂ ਲਾਈਵ ਰੇਟ ਤੁਹਾਨੂੰ ਵਿਖਾਵਾਂਗੇ, ਗੱਲਬਾਤ ਵੀ ਕਰਾਵਾਂਗੇ ਕੀ ਰੇਟ ਚੱਲ ਰਿਹਾ ਪਿਛਲੇ ਦਿਨਾਂ ਦਾ ਤੇ ਆਉਣ ਵਾਲੇ ਸਮੇਂ 'ਚ ਕੀ ਲੱਗਦਾ, ਪ੍ਰੋਡਕਸ਼ਨ ਦਾ ਕੀ ਹੈਗਾ, ਤਾਂ ਕਿੰਨੂ ਜਿਹੜਾ ਕੀ ਭਾਅ ਵਿਕ ਰਿਹਾ ਹੈ, ਕੀ ਭਾਅ ਕਿਹੜਾ ਵਿਕਿਆ, ਕੁਆਲਿਟੀ ਤੁਹਾਨੂੰ ਵਿਖਾਵਾਂਗੇ।
ਠੀਕ ਗ੍ਰੇਡ ਨੀਚੋਂ ਤਾਰੀ, ਗ੍ਰੇਡ ਨੀਚੋਂ
ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ।
ਗੋਲੀ ਅੱਠ ਰੁਪਏ ਕਰਦੇ ਹੀ, ਉਹ ਤੇਰਾਂ ਰੁਪਏ ਕਰਦੇ।
ਆਹ ਵਾਲਾ ਕਿੰਨੂ ਤੇਰਾਂ ਰੁਪਏ ਵਿਕਿਆ, ਦੇਖ ਸਕਦੇ ਹੋ ਤੁਸੀਂ, ਛੋਟਾ ਸਾਈਜ਼। ਆਹ ਵਾਲਾ ਕੀ ਵਿਕਿਆ?
ਪੱਚੀ ਰੁਪਏ ਵਿਕੇ ਜੀ।
ਪੱਚੀ ਰੁਪਏ, ਪੱਚੀ ਰੁਪਏ ਕਿਲੋ। ਕਿਸਾਨ ਵੀਰੋ, ਆਹ ਕਿੰਨੂ ਆ ਜਿਹੜਾ ਵਿਕਿਆ, ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਗੱਲਬਾਤ ਵੀ ਕਰਾਂਗੇ ਬਾਈ ਹੋਰਾਂ ਦੇ ਨਾਲ। ਤੇ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਸੀਂ ਜੁੜੇ ਹੋਏ ਹੋ। ਜਿਹੜਾ ਜਿਹੜਾ ਵੀਰ ਜੁੜ ਰਿਹਾ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਾ ਜਾਵੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਪਹੁੰਚ ਸਕੇ। ਜਿੰਨੇ ਬੰਦੇ ਜੁੜਦੇ ਜਾਣ ਬਾਈ, ਸ਼ੇਅਰ ਵਾਲਾ ਬਟਨ ਨੱਪਦੇ ਜਾਇਓ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾਵਾਂਗੇ ਕਿ ਕਿੰਨੂ ਦਾ ਜਿਹੜਾ ਭਾਅ ਕੀ ਚੱਲ ਰਿਹਾ ਹੈ ਤੇ ਕਿੱਦਾਂ ਦੀ ਕੁਆਲਿਟੀ ਹੈ ਜਿਹੜੀ ਮੰਡੀ 'ਚ ਆ ਰਹੀ ਹੈ। ਤਾਂ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ। ਤਾਂ ਲਗਾਤਾਰ ਕਿੰਨੂ ਦੀ ਆਮਦ ਹੈ ਜਿਹੜੀ ਉਹ ਜਾਰੀ ਹੈ ਮੰਡੀ ਦੇ ਵਿੱਚ, ਕਿੰਨੂ ਹੈ ਜਿਹੜਾ ਆ ਰਿਹਾ ਹੈ। ਤਾਂ ਪਿੰਡਾਂ ਦੇ ਵਿੱਚ ਕੀ ਭਾਅ ਸੌਦੇ ਹੋ ਰਹੇ ਆ, ਉਹ ਤੁਸੀਂ ਕਮੈਂਟ ਕਰਕੇ ਜਿਹੜੀ ਜਾਣਕਾਰੀ ਹੈ ਉਹ ਜ਼ਰੂਰ ਸਾਂਝੀ ਕਰੋ, ਤਾਂ ਜੋ ਪਤਾ ਲੱਗ ਸਕੇ ਹੋਰ ਕਿਸਾਨ ਵੀਰਾਂ ਨੂੰ ਕਿ ਕਿੰਨੂ ਦਾ ਭਾਅ ਜਿਹੜਾ ਉਹ ਕੀ ਚੱਲ ਰਿਹਾ, ਪਿਛਲੇ ਦਿਨਾਂ ਦਾ ਕੀ ਭਾਅ ਰਿਹਾ, ਕਿੱਦਾਂ ਦਾ ਮਾਲ ਆ ਰਿਹਾ। ਸਾਰੀ ਜਾਣਕਾਰੀ ਆਪਾਂ ਬਾਈ ਹੋਰਾਂ ਨਾਲ ਜਿਹੜੀ ਜਾਣਕਾਰੀ ਹੈ ਉਹ ਲਵਾਂਗੇ। ਇੰਦਰ ਸਾਰਸਵਤ ਫਰੂਟ ਕੰਪਨੀ ਤੋਂ ਇੰਦਰ ਕੁਮਾਰ ਆਪਣੇ ਨਾਲ ਹੈ, ਉਹਨਾਂ ਤੋਂ ਜਾਣਾਂਗੇ।
ਪਹਿਲੇ ਤੋਂ ਲੈ ਕੇ ਜਾਵਾਂ, ਪਹਿਲਾਂ ਛੱਡ ਆਵਾਂ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ ਇੰਦਰ ਬਾਈ, ਕੀ ਰੇਟ ਰੂਟ ਚੱਲ ਰਿਹਾ, ਕਿੰਨਾ ਕੁ ਮਾਲ ਆ ਰਿਹਾ, ਪ੍ਰੋਡਕਸ਼ਨ ਐਤਕੀ ਕਿਵੇਂ ਹੈ, ਥੋੜ੍ਹੀ ਜਿਹੀ ਵਿਸਥਾਰ ਨਾਲ ਜਾਣਕਾਰੀ ਦੇਣੀ ਆ। ਆਪਾਂ ਕਿਸਾਨ ਵੀਰ ਆਪਣੇ ਨਾਲ ਜੁੜੇ ਹੋਏ ਆ, ਵੀਡੀਓ ਦੇਖ ਰਹੇ ਆ।
ਬਾਈ ਜੀ, ਕਿੰਨੂ ਦੀ ਅੱਜ ਦੀ ਪੋਜੀਸ਼ਨ ਤਾਂ ਇਹ ਹੈ ਜੀ, ਵੀਹ ਤੋਂ ਲੈ ਕੇ ਇਹ ਛੱਬੀ ਕੁ ਰੁਪਏ ਤੱਕ ਕਿੰਨੂ ਵਿਕਿਆ ਅੱਜ।
ਹੂੰ
ਤੇ ਇਹ ਕਿੰਨੂ ਜਿਹੜਾ ਤੁਸੀਂ ਵੇਖ ਰਹੇ ਹੋ ਪੱਚੀ ਰੁਪਏ ਵਿਕਿਆ।
ਹੂੰ
ਜਿਹੜੇ ਕੋਈ ਪੂਰਾ ਰੰਗ ਹੈ ਉਹ ਤਾਂ ਉਹਨਾਂ ਦਾ ਰੇਟ ਤਾਂ ਵੀਹ ਪੱਚੀ ਰੁਪਏ, ਛੱਬੀ ਰੁਪਏ ਤੱਕ ਹੈਗੇ ਹੈ। ਤੇ ਜਿਹੜੇ ਹਰੇ ਪੰਚ ਆ ਗਏ ਉਹ ਅਠਾਰਾਂ ਕੁ ਰੁਪਏ ਦੀ ਰੇਂਜ ਮੰਨ ਕੇ ਚੱਲੋ। ਗਦਰੇ ਜੇ ਆ ਗਏ ਤਾਂ ਉੱਨੀ ਵੀਹ ਰੁਪਏ ਦੀ ਰੇਂਜ 'ਚ ਆ ਗਏ। ਮੀਡੀਅਮ ਮੂਡੀਅਮ ਹੈਗੇ ਆ ਤਾਂ ਉਹ ਬਾਰਾਂ ਤੇਰਾਂ ਰੁਪਏ, ਚੌਦਾਂ ਰੁਪਏ ਵਿਕੀ ਜਾਂਦੇ ਆ। ਗੋਲੀ ਕੋਈ ਸੱਤ ਅੱਠ ਰੁਪਏ, ਨੌ ਰੁਪਏ ਵਿਕੀ ਜਾਂਦੀ ਹੈ। ਓਵਰਆਲ ਫਰੂਟ ਜਿਹੜਾ ਹੈ ਮੰਡੀ 'ਚ ਅਰਾਈਵਲ ਘੱਟ ਹੈ, ਦੋ ਤਿੰਨ ਦਿਨ ਹੋ ਗਏ ਅਰਾਈਵਲ ਘੱਟ ਰਹੀ ਹੈ। ਕਿਉਂ ਬਰਸਾਤ ਆਈ, ਬਰਸਾਤ ਤੋਂ ਆਉਣ ਤੋਂ ਬਾਅਦ ਅਗਲੀ ਮੰਡੀਆਂ 'ਚ ਫਲੈਕਚੁਏਸ਼ਨ ਥੋੜ੍ਹੀ ਇੱਕ ਦੋ ਰੁਪਏ ਡਾਊਨ ਆ ਗਿਆ ਬਾਜ਼ਾਰ, ਉਸ ਕਰਕੇ ਜਿਹੜੇ ਹੈ ਫਾਰਮਰ ਜਿਹੜੇ ਆ ਮਾਲ ਇੱਕ ਵਾਰੀ ਰੋਕ ਲਿਆ ਕਿ ਮੰਦਾ ਵਿਕਣ ਲੱਗ ਗਿਆ, ਮੰਦਾ ਵਿਕਣ ਲੱਗ ਗਿਆ, ਉਹਨਾਂ ਨੇ ਰੋਕਤਾ ਇੱਕ ਵਾਰੀ। ਹੁਣ ਇੱਕ ਦੋ ਦਿਨਾਂ ਬਾਅਦ ਜਿਵੇਂ ਬਾਜ਼ਾਰ ਥੋੜ੍ਹਾ ਮੌਸਮ ਖੁੱਲ੍ਹ ਗਿਆ, ਬਾਜ਼ਾਰ ਸਹੀ ਹੋਊਗਾ ਤਾਂ ਦੁਬਾਰਾ ਤੋੜਾ ਲੱਗ ਜੂਗਾ।
ਤੇ ਕਿੱਥੇ ਕਿੱਥੇ ਜਾ ਰਿਹਾ ਕਿੰਨੂ ਬਈ ਹੁਣ? ਵਪਾਰੀ ਕਿੱਥੋਂ ਦੇ ਆਏ ਆ?
ਜ਼ਿਆਦਾ ਆਪਣੇ ਯੂਪੀ ਯੂਪੀ ਦੇ ਵਪਾਰੀ ਆ ਰਹੇ ਹੈ, ਹਰਿਆਣੇ ਦੇ ਆ ਰਹੇ ਹੈ, ਰਾਜਸਥਾਨ ਆ ਗਿਆ, ਗੁਜਰਾਤ ਦੇ ਵਪਾਰੀ ਮੰਡੀ ਦੇ ਵਿੱਚ ਕੰਮ ਕਰ ਰਹੇ ਆ ਜਿਹੜੇ, ਦਿੱਲੀ ਦੀ ਮੇਨ ਮੇਨ ਖਪਤ ਦਿੱਲੀ ਦੀ ਹੈ, ਇਹ ਵਪਾਰੀ ਚੱਲ ਰਹੇ ਨੇ।
ਠੀਕ ਹੈ। ਤੇ ਪੰਜਾਬ 'ਚ ਵੀ ਲਗਭਗ ਜਾ ਰਿਹਾ ਕਿੰਨੂ?
ਹਾਂ, ਪੰਜਾਬ 'ਚ ਲਗਭਗ ਜਾ ਰਿਹਾ, ਹਿਮਾਚਲ ਵੀ ਬਹੁਤ ਜਾ ਰਿਹਾ ਜੀ, ਹਿਮਾਚਲ ਦੇ ਵਪਾਰੀ ਕਾਫੀ ਆ ਰਹੇ ਹੈ ਤੇ ਮਾਲ ਰੂਟੀਨ 'ਚ ਜੰਮੂ ਦੇ ਬਹੁਤ ਵਪਾਰੀ ਆ ਰਹੇ ਹੈ।
ਤੇ ਜਦੋਂ ਬੋਲੀ ਸ਼ੁਰੂ ਹੋਈ ਸੀ ਤਾਂ ਉਦੋਂ ਲਗਭਗ ਕੀ ਰੇਟ ਸੀਗਾ, ਤਾਂ ਕਿਵੇਂ ਕਿਵੇਂ ਰੇਟ ਦਾ ਜਿਹੜਾ ਵਾਧਾ ਹੈ, ਤੇ ਪ੍ਰੋਡਕਸ਼ਨ ਕੀ ਲੱਗਦਾ ਹੈ ਕਿ ਕਿੰਨੀ ਕੁ ਪ੍ਰੋਡਕਸ਼ਨ ਹੈ ਜਿਹੜੀ?
ਬੋਲੀ ਜਦੋਂ ਸਟਾਰਟ ਕੀਤੀ ਸੀ ਉਦੋਂ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਈਏ ਮਾਰਕੀਟ ਚੱਲ ਰਹੀ ਸੀ ਹਰੇ ਕਿੰਨੂ ਦੀ।
ਹਾਂ,
ਉਸ ਤੋਂ ਬਾਅਦ ਜਿਵੇਂ ਜਿਵੇਂ ਕਲਰ ਆਉਂਦਾ ਗਿਆ, ਉਵੇਂ ਕਿੰਨੂ ਦਾ ਰੇਟ ਇਨਕਰੀਜ਼ ਹੁੰਦਾ ਗਿਆ।
ਹੂੰ,
ਅੱਜ ਚੰਗਾ ਕਿੰਨੂ ਜਿਹੜਾ ਉਹ ਲਗਭਗ ਪੱਚੀ ਛੱਬੀ ਰੁਪਏ ਦਾ ਰੇਟ ਹੈਗੇ ਹੈ।
ਠੀਕ ਹੈ।
ਅੱਗੇ ਵਿੱਚ ਜੀ ਰੇਟ ਜੇ ਤੀਹ ਬੱਤੀ ਰੁਪਏ ਤੱਕ ਵੀ ਪਹੁੰਚ ਗਏ ਸੀਗੇ, ਹੁਣ ਜਾ ਕੇ ਵਾਪਸ ਨੀਚੇ ਥੋੜ੍ਹੇ ਜਿਹੇ ਚਾਰ ਪੰਜ ਰੁਪਏ ਡਾਊਨ ਆ ਕੇ ਇੱਕ ਥਾਂ ਟਿਕ ਗਿਆ ਪਾ ਗਿਆ, ਵੀਹ ਤੋਂ ਪੱਚੀ ਛੱਬੀ ਰੁਪਏ ਤੱਕ ਵਿਕੀ ਜਾਂਦਾ।
ਹੂੰ ਹੂੰ
ਅਤੇ ਪ੍ਰੋਡਕਸ਼ਨ ਜਿਹੜੀ ਹੈ ਕਿ ਓਵਰਆਲ ਤਾਂ ਫਰੂਟ ਘੱਟ ਸੀਗਾ, ਪਹਿਲਾਂ ਹੀ ਆਪਾਂ ਨੂੰ ਸਾਰੇ ਅੰਦਾਜ਼ਾ ਲਾ ਰਹੇ ਸੀਗੇ ਫਰੂਟ ਘੱਟ ਹੈ। ਫਰੂਟ ਦੀ ਅਰਾਈਵਲ ਆਪਾਂ ਨੂੰ ਦੱਸ ਰਹੀ ਹੈ, ਮੰਡੀ ਦੀ ਅਰਾਈਵਲ ਵੱਧ ਨਹੀਂ ਰਹੀ ਕਿ ਮੈਂ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਕੁਇੰਟਲ ਤੱਕ ਕਿੰਨੂ ਆਉਂਦਾ ਮੰਡੀ ਦੇ ਵਿੱਚ, ਉਨੇ ਕੁ ਅਰਾਈਵਲ ਇੱਥੇ ਤੱਕ ਟਿਕੀ ਹੋਈ ਹੈ, ਜ਼ਿਆਦਾ ਕਿੰਨੂ ਨਹੀਂ ਆ ਰਿਹਾ। ਨਹੀਂ ਪਿਛਲੇ ਸਾਲਾਂ 'ਚ ਤਾਂ ਬਹੁਤ ਪੰਜ ਪੰਜ ਹਜ਼ਾਰ ਕੁਇੰਟਲ, ਚਾਰ ਚਾਰ ਹਜ਼ਾਰ ਕੁਇੰਟਲ ਕਿੰਨੂ ਆ ਜਾਂਦਾ ਸੀਗਾ, ਉਹਨਾਂ ਕਿੰਨੂ ਨਹੀਂ ਆ ਰਿਹਾ ਮੰਡੀ ਦੇ ਵਿੱਚ।
ਹੂੰ ਤੇ ਵਪਾਰੀ ਪਿੰਡਾਂ ਦੇ ਵਿੱਚ ਜਾ ਰਹੇ ਆ, ਕੀ ਲੱਗਦਾ ਕੀ ਹੈਗਾ ਵੀ ਐਤਕੀ?
ਹਾਂ, ਪਿੰਡਾਂ 'ਚ ਸੌਦੇ ਵੀ ਹੋ ਰਹੇ। ਅੱਜ ਵੀ ਫੋਨ ਇੱਕ ਫਾਰਮਰ ਦਾ ਆਇਆ ਸੀ, ਬੱਤੀ ਰੁਪਏ ਕਿਲੋ ਸੌਦਾ ਹੋ ਰਿਹਾ ਸੀ ਉਹਦਾ, ਇੱਕ ਫਰਵਰੀ ਨੂੰ ਤੋੜ ਲੱਗਣੀ ਉਹਨਾਂ ਦੇ।
ਹੂੰ ਹੂੰ
ਅਤੇ ਸੌਦੇ ਵੀ ਹੈਗੇ ਹੈ, ਅੱਗੇ ਐਕਸਪੈਕਟ ਸਾਰੇ ਕਰ ਰਹੇ, ਚਾਹੇ ਜ਼ਮੀਂਦਾਰ ਹੈ, ਵਪਾਰੀ ਹੈ, ਆੜ੍ਹਤੀ ਹੈ, ਸਾਰੇ ਐਸੇ ਸਿਸਟਮ ਦੇ ਵਿੱਚ ਹੈਗੇ ਵੀ ਅੱਗੇ ਤੇਜ਼ੀ ਆਊਗੀ। ਕਿ ਸੰਤਰੇ ਦੀ ਫਸਲ ਡਾਊਨ ਦੱਸ ਰਹੇ ਹੈ, ਸੈਕਿੰਡ ਫਸਲ ਜਿਹੜੀ ਸੰਤਰੇ ਦੀ ਚੱਲਦੀ ਉਹ ਡਾਊਨ ਹੈ, ਉਹਦਾ ਇਫੈਕਟ ਜਿਹੜਾ ਪਊਗਾ ਕੁਛ ਨਾ ਕੁਛ, ਇਹਦੇ ਕਿੰਨੂ ਨੂੰ ਚਾਂਸ ਮਿਲੇਗਾ ਵੀ ਫਰਵਰੀ ਦੇ ਵਿੱਚ ਇਨਕਰੀਜ਼ ਰੇਟ ਹੋਣ।
ਕਿ ਕਦੋਂ ਤੱਕ ਜਿਹੜਾ ਕਿੰਨੂ ਜਾਂਦਾ ਹੈ ਤੇ ਸੰਭਾਵਨਾਵਾਂ ਜਿਹੜੀਆਂ ਹੈਗੀਆਂ?
ਫਰਵਰੀ ਤੱਕ ਹੀ ਮੰਨੋ ਜੀ, ਮਾਰਚ ਤੱਕ ਹੀ ਫਿਰ ਬਾਹਰ ਲੰਬੀ ਲੋਡਿੰਗ ਦਾ ਕਿੰਨੂ ਜਿਹੜਾ ਮਾਰਚ ਦੇ ਵਿੱਚ ਬੰਦ ਹੋ ਜਾਂਦਾ, ਜਾਂ ਤਾਂ ਫਿਰ ਆਪਣੇ ਨਾਰਥ ਦੇ ਵਿੱਚ ਵੀ ਜਿਹੜਾ ਵਿਕਦਾ।
ਹੂੰ
ਪਰ ਫਰੂਟ ਜਿਹੜਾ ਐਤਕੀ ਫਰਵਰੀ ਤੱਕ ਹੀ ਮੰਨ ਕੇ ਚੱਲੋ ਵੀ ਜ਼ਿਆਦਾ ਜਿਹੜਾ ਸਟੇਬਲ ਰਹੇਗਾ।
ਤਾਂ ਕੁਆਲਿਟੀ ਕਿਵੇਂ ਫਰੂਟ ਦੀ ਲੱਗਦੀ ਜਿਹੜਾ ਆ ਰਿਹਾ ਮੰਡੀ ਦੇ ਵਿੱਚ?
ਕੁਆਲਿਟੀ ਐਤਕੀ ਚੰਗੀ ਹੈ ਜੀ, ਸਾਈਜ਼ ਬਹੁਤ ਵਧੀਆ ਬਣਿਆ ਮਾਲ ਦੇ। ਫਰੂਟ ਜਿਹੜਾ ਘੱਟ ਸੀਗਾ ਉਸ ਕਰਕੇ ਬੂਟੇ ਨੂੰ ਜਿੰਨੀ ਖੁਰਾਕ ਮਿਲੀ ਉਹ ਇੱਕ ਇੱਕ ਦਾਣੇ ਨੂੰ ਮਿਲੀ, ਉਸ ਕਰਕੇ ਫਰੂਟ ਦਾ ਸਾਈਜ਼ ਚੰਗਾ ਬਣਿਆ ਮਾਲ ਦਾ।
ਹੂੰ
ਗੋਲੀ ਬਹੁਤ ਘੱਟ ਹੈ ਮਾਲ ਦੇ ਵਿੱਚ ਐਤਕੀ, ਅਤੇ ਸਾਈਜ਼ ਵਧੀਆ ਹੈ, ਅੰਦਰ ਦਾ ਮਾਲ ਹੈ, ਬੂਟੇ ਦੇ ਅੰਦਰ ਦਾ ਮਾਲ ਹੈ। ਵੀ ਕੋਰੇ ਦਾ ਵੀ ਹੁਣ ਜਿਹੜਾ ਹਫ਼ਤਾ ਕੋਰਾ ਪਿਆ ਸੀਗਾ ਉਹਦਾ ਇਫੈਕਟ ਨਹੀਂ ਪਿਆ, ਨਹੀਂ ਤਾਂ ਇੰਨੇ ਦਿਨ ਕੋਰਾ ਪੈ ਜਾਏ ਤਾਂ ਦਾਣੇ ਦਾ ਇਫੈਕਟ ਪੈਂਦਾ ਹੁੰਦਾ।
ਹੂੰ ਤੇ ਕਈ ਕਿਸਾਨ ਵੀਰ ਪੁੱਛਦੇ ਹੁੰਦੇ ਆ ਵੀ ਰੇਟ ਨੂੰ ਲੈ ਕੇ ਬਈ ਰੇਟ ਵਧੂ ਜਾਂ ਇੱਦਾਂ, ਸੰਭਾਵਨਾਵਾਂ ਤੁਹਾਨੂੰ ਕੀ ਲੱਗਦੀਆਂ?
ਹੋਪਫੁਲ ਹਾਂ ਜੀ, ਰੇਟ ਉਮੀਦ ਸਾਰੇ ਐਸੇ ਬੈਠੇ ਆ ਵੀ ਐਤਕੀ ਤੇਜ਼ ਰਹੂਗਾ। ਦਿਨੋਂ ਦਿਨ ਫਰੂਟ ਜਿਵੇਂ ਜਿਵੇਂ ਘੱਟ ਰਿਹਾ, ਲਾਸਟ 'ਤੇ ਜਾ ਕੇ ਫਰੂਟ ਜਿਵੇਂ ਘਟੇਗਾ ਅਤੇ ਰੇਟ ਇਨਕਰੀਜ਼ ਹੋਣਗੇ।
ਤੇ ਇੱਕ ਹਰਾ ਕਿੰਨੂ ਐਤਕੀ ਬੜਾ ਵਿਕਿਆ ਜੀ, ਮਤਲਬ ਸਟਾਰਟਿੰਗ 'ਚ ਲੋਕ ਹਰਾ ਕਿੰਨੂ ਲਿਆਉਣ ਲੱਗ ਗਏ, ਕਾਰਨ ਕੀ ਉਹ?
ਹਰਾ ਐਤਕੀ ਲੰਮਾ ਚੱਲਿਆ ਜੀ, ਹਰਾ ਅਸਲ 'ਚ ਨਾ ਕਲਰ ਨਹੀਂ ਆਇਆ ਐਤਕੀ, ਠੰਡ ਨਹੀਂ ਪਈ, ਠੰਡ ਨਹੀਂ ਪਈ ਅਤੇ ਕੁਛ ਫਰੂਟ ਜਿਹੜਾ ਅੰਦਰ ਬੂਟੇ ਦੇ ਅੰਦਰ ਦਾ ਸੀਗਾ ਉਹਨੂੰ ਪੂਰੀ ਰੋਸ਼ਨੀ ਨਹੀਂ ਮਿਲੀ, ਉਹਨਾਂ ਹਰਾ ਰਿਹਾ ਉਹ।
ਹਾਂ, ਹੂੰ
ਹਰਾ ਹਜੇ ਤੱਕ ਹਰਾ ਆ ਰਿਹਾ ਜੀ, ਵੇਖ ਲਓ ਜੀ, ਦਸੰਬਰ ਐਂਡ ਹੋ ਗਿਆ ਜੀ, ਹਜੇ ਕਿੰਨੂ ਹਰਾ ਆ ਰਿਹਾ।
ਹੂੰ
ਹਰ ਗੱਡੀ ਦੇ ਨਾਲ ਵੀਹ ਤੀਹ ਕਰੇਟਾਂ ਹਰੇ ਦੀ ਆ ਰਹੀ ਹੈ, ਹਰ ਗੱਡੀ ਦੇ ਨਾਲ ਤੀਹ ਪਰਸੈਂਟ ਹਰਾ ਹੋ ਗਿਆ ਵਾ।
ਹੂੰ ਕੀ ਉਹ ਮੌਸਮ ਕਰਕੇ ਹੈ?
ਹਾਂ, ਮੌਸਮ ਕਰਕੇ ਮੌਸਮ ਕਰਕੇ।
ਠੀਕ ਹੈ। ਤੇ ਹੁਣ ਮਿਠਾਸ ਹੈ ਜਿਹੜੀ ਆਉਣੀ ਸ਼ੁਰੂ ਹੋ ਗਈ ਕਿੰਨੂ 'ਚ?
ਹਾਂ, ਕਿੰਨੂ ਮਿਠਾਸ ਹੋ ਗਈ ਜੀ। ਖਾਣ ਵਾਲੇ ਆਪਣੇ ਸ਼ਹਿਰ ਦੇ ਲੋਕੀ ਇੱਕ ਇੱਕ ਕਰੇਟ ਵਾਲੇ ਕਈ ਸਾਡੇ ਕੋਲ ਆਉਂਦੇ ਆ, ਜਾਣਕਾਰ ਵੀ ਆਉਂਦੇ ਆ, ਉਹ ਲੈ ਕੇ ਜਾਂਦੇ। ਕਿੰਨੂ ਅੱਗੇ ਨਾਲੋਂ ਖਾਣ ਵਾਲਾ ਹੋ ਗਿਆ ਜੀ।
ਠੀਕ ਹੈ।
ਅਨੁਕੂਲ ਮੌਸਮ ਅਨੁਕੂਲ ਹੈ ਹੁਣ ਕਹਿ ਸਕਦੇ।
ਤੇ ਆਪਣੇ ਇਲਾਕੇ ਜਿਵੇਂ ਕਿੰਨੂ ਦੀ ਫਸਲ ਜ਼ਿਆਦਾ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਵਿਟਾਮਿਨ ਸੀ ਦਾ ਜਿਹੜਾ ਭਰਪੂਰ ਸਰੋਤ ਹੈ ਇਹਦੇ 'ਚ?
ਐਵੇਂ ਜੀ, ਫਰੂਟ ਚੰਗਾ ਫਰੂਟ ਹੈ ਜੀ। ਬਾਹਰਲੇ ਲੋਕ ਤਾਂ ਅਵੇਅਰ ਹੈ ਇਸ ਚੀਜ਼ ਤੋਂ ਅਤੇ ਉਹ ਇਹਨੂੰ ਆਪਦੀ ਡਾਈਟ ਦੇ ਵਿੱਚ ਯੂਜ਼ ਕਰਦੇ ਹੀ ਕਰਦੇ ਆ। ਅਤੇ ਆਪਾਂ ਵੀ ਆਪਦੇ ਜਿਹੜੇ ਸ਼ਹਿਰ ਦੇ ਲਾਗੇ ਤਾਗੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਕਹਿੰਦੇ ਆ ਵੀ ਜੀ ਲੋਕਲ ਫਰੂਟ ਹੈ ਜੀ, ਇਹਨੂੰ ਜ਼ਿਆਦਾ ਜ਼ਿਆਦਾ ਆਪਾਂ ਆਪ ਖਾਵਾਂਗੇ ਤਾਂ ਆਟੋਮੈਟਿਕ ਰੇਟ ਵਧੇਗਾ ਜੀ, ਅਤੇ ਲੋਕੀ ਆਪਾਂ ਨੂੰ ਵੇਖ ਕੇ ਹੀ ਖਾਣਗੇ। ਅਤੇ ਇਹਨੂੰ ਯੂਜ਼ ਕਰੋ ਜੀ, ਖਾਓ, ਵਧੀਆ ਰਹੋ ਜੀ, ਤੰਦਰੁਸਤ ਰਹੋ।
ਤੇ ਮੰਡੀ ਦੇ ਸਮੇਂ ਦੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ, ਮੰਡੀ ਦੇ ਸਮੇਂ ਦਾ ਕੀ ਰਹਿੰਦਾ ਹੈ, ਛੁੱਟੀ ਕਿਹੜੇ ਦਿਨ ਰਹਿੰਦੀ ਹੈ, ਉਹ ਵੀ ਕਈਆਂ ਨੂੰ ਪਤਾ ਲੱਗ ਜਾਏ।
ਮੰਡੀ ਦਾ ਟਾਈਮ ਜੀ ਦੁਪਹਿਰੇ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਦਾ ਹੈ ਜੀ, ਅਤੇ ਉਹਦੇ ਅਕੋਰਡਿੰਗ ਆਓ। ਪਹਿਲੇ ਸਟਾਰਟ ਕੋਸ਼ਿਸ਼ ਕਰੋ ਜੀ ਤਿੰਨ ਚਾਰ ਵਜੇ ਆਓ, ਪੰਜ ਵਜੇ ਆਓ। ਸ਼ੁਰੂ ਸ਼ੁਰੂ 'ਚ ਰੇਟ ਵਧੀਆ ਮਿਲਦੇ ਆ, ਜਿਹੜਾ ਮਜਬੂਰੀ ਹੋ ਜਾਏ ਤਾਂ ਲੇਟ ਆਓ ਜੀ, ਨਹੀਂ ਤਾਂ ਨਾ ਆਓ, ਅਗਲੇ ਦਿਨ ਨੈਕਸਟ ਡੇ ਆ ਜਾਓ। ਸ਼ਨੀਵਾਰ ਮੰਡੀ ਬੰਦ ਰਹਿੰਦੀ ਹੈ।
ਹੂੰ।
ਇੱਕ ਮਹੀਨੇ ਦੇ ਵਿੱਚ ਇਕੱਲਾ ਸ਼ਨੀਵਾਰ, ਚਾਰ ਸ਼ਨੀਵਾਰ ਆਉਂਦੇ ਆ, ਉਹ ਛੁੱਟੀ ਰਹਿੰਦੀ ਹੈ, ਬਾਕੀ ਹੋਰ ਕੋਈ ਡੇ ਛੁੱਟੀ ਨਹੀਂ ਹੈ।
ਟਾਈਮਿੰਗ ਦੋ ਵਜੇ ਤਿੰਨ ਵਜੇ ਜੀ?
ਅਜੇ ਤਿੰਨ ਵਜੇ ਹੈ ਜੀ। ਜਿਵੇਂ ਜਿਵੇਂ ਕੋਈ ਮੌਸਮ ਜੇ ਖਰਾਬ ਹੋਇਆ ਤਾਂ ਅਸੀਂ ਦੋ ਵਜੇ ਕਰਾਂਗੇ, ਇੱਕ ਵਾਰੀ ਤਿੰਨ ਵਜੇ ਚੱਲਦੀ ਹੈ।
ਠੀਕ ਹੈ। ਤੇ ਚਲਦੀ ਕਿੰਨੇ ਵਜੇ ਤੱਕ ਰਹਿੰਦੀ?
ਸੱਤ ਵਜੇ ਤੱਕ ਚੱਲਦੀ ਹੈ।
ਠੀਕ ਹੈ, ਮਤਲਬ ਮਾਲ ਆਉਂਦਾ ਰਹਿੰਦਾ।
ਹਾਂ, ਸੱਤ ਵਜੇ ਤੱਕ ਕੋਸ਼ਿਸ਼ ਹੈ ਜੀ। ਫਾਰਮਰ ਜਿਹੜੇ ਕੋਸ਼ਿਸ਼, ਅਸੀਂ ਤਾਂ ਇੱਕ ਹੀ ਗੱਲ ਕਹਿੰਦੇ ਆ ਵੀ ਕੋਸ਼ਿਸ਼ ਕਰੋ ਜੀ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੀ ਕੋਸ਼ਿਸ਼ ਕਰੋ ਵੀ ਇੱਥੇ ਪਹੁੰਚੋ। ਪਹਿਲੇ ਤੋਂ ਸਟਾਰਟਿੰਗ ਦੇ ਵਿੱਚ ਵਪਾਰੀ ਜਿਹੜਾ ਬਾਹਰ ਦਾ ਆਇਆ, ਉਹਦੀ ਕੋਸ਼ਿਸ਼ ਰਹਿੰਦੀ ਮੈਂ ਫਟਾਫਟ ਮਾਲ ਲੈ ਲਾਂ, ਮੇਰੀ ਮੰਡੀ ਦੂਰ ਦੀ ਹੈ, ਅਤੇ ਉਹ ਭਾਅ ਵਧੀਆ ਦੇ ਦਿੰਦਾ। ਜੇ ਲੇਟ ਹੋ ਜਾਂਦਾ ਉਹਨੂੰ ਫਿਰ ਭਾਅ ਕੁਛ ਨਾ ਕੁਛ ਘੱਟ ਮਿਲਦਾ ਹੈ। ਤਾਂ ਕਰਕੇ ਅਸੀਂ ਕਹਿੰਦੇ ਵੀ ਜੇ ਲੇਟ ਹੋ ਗਿਆ ਤਾਂ ਸਵੇਰੇ ਨੈਕਸਟ ਡੇ ਆ ਤੂੰ, ਉਸ ਦਿਨ ਨਾ ਆਓ ਫਿਰ।
ਠੀਕ ਹੈ ਬਾਈ, ਧੰਨਵਾਦ ਜੀ। ਤਾਂ ਜਾਣਕਾਰੀ ਦਿੱਤੀ ਹੈ ਬਾਈ ਨੇ ਕਿ ਮੰਡੀ ਦੇ ਵਿੱਚ ਕਿੰਨੂ ਜਿਹੜਾ ਪੱਚੀ ਛੱਬੀ ਰੁਪਏ ਅੱਜ ਉੱਚਾ ਵਿਕਿਆ, ਆਮ ਭਾਅ ਜਿਹੜਾ ਵੀਹ ਬਾਈ ਰੁਪਏ ਤੱਕ ਰਹਿੰਦਾ ਤੇ ਹਰਾ ਕਿੰਨੂ ਸੋਲਾਂ ਸਤਾਰਾਂ ਅਠਾਰਾਂ ਰੁਪਏ ਤੱਕ ਮੰਡੀ ਦੇ ਵਿੱਚ ਵਿਕ ਰਿਹਾ। ਮੰਡੀ 'ਚ ਕਿੰਨੂ ਦੀ ਜਿਹੜੀ ਆਮਦ ਹੈ ਉਹ ਲਗਾਤਾਰ ਜਾਰੀ ਹੈ, ਪਰ ਹਰੇ ਤੁਸੀਂ ਦੇਖ ਲਓ, ਹਰੇ ਵੀ ਹਰਾਪਣ ਹੈ ਨਾ ਜਿਹੜਾ ਕਿੰਨੂ ਦੇ ਵਿੱਚ ਕਿਤੇ ਨਾ ਕਿਤੇ ਆ ਰਿਹਾ, ਤਾਂ ਉਹਦਾ ਕਾਰਨ ਹੈ ਵੀ ਮੌਸਮ ਐਤਕੀ ਠੰਡਾ ਜਿਹੜਾ ਘੱਟ ਰਿਹਾ, ਤਾਂ ਇਸ ਕਾਰਨ ਹੀ ਜਿਹੜੀ ਇਹ ਇਹਦੀ ਕੁਆਲਿਟੀ ਹੈ ਜਾਂ ਐਤਕੀ ਜਿਹੜਾ ਮਾਲ ਘੱਟ ਹੈ ਤਾਂ ਕੁਆਲਿਟੀ ਐਤਕੀ ਬਹੁਤ ਵਧੀਆ। ਤਾਂ ਉੱਧਰ ਸਾਢੇ ਵੀਹ ਰੁਪਏ ਦੀ ਬੋਲੀ ਹੈ ਜਿਹੜੀ ਉਹ ਚੱਲ ਰਹੀ ਹੈ।
ਸਾਢੇ ਵੀਹ, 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 ਸਾਢੇ ਵੀਹ ਰੁਪਏ, ਸਾਢੇ ਵੀਹ ਜੀ, ਸਾਢੇ ਵੀਹ ਰੁਪਏ, ਸਾਢੇ ਵੀਹ ਜੀ, ਸਾਢੇ ਵੀਹ। ਬੋਲੋ ਤਾਇਆ ਲੈਣਾ ਤਾਂ। ਸਾਢੇ ਵੀਹ ਜੀ, ਸਾਢੇ ਵੀਹ, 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 ਸਾਢੇ ਵੀਹ, ਸਾਢੇ ਵੀਹ ਰੁਪਏ ਜੀ। ਨਹੀਂ ਅਨਸੋਲਡ ਹੈ ਜੀ।
ਜਿੰਨੇ ਵੀ ਕਿਸਾਨ ਵੀਰ ਜੁੜੇ ਆ ਉਹਨਾਂ ਨੂੰ ਬੇਨਤੀ ਹੈ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਜਿੰਨੇ ਵੀ ਵੀਰ ਜੁੜੇ ਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।